ਸਤਿ ਸ਼੍ਰੀ ਅਕਾਲ ਜੀ। ਇਹ ਵਾਲੀ ਵੀਡੀਓ ਦੇ ਵਿੱਚ ਮੈਂ ਆਪਣਾ ਸੂਟ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਬਹੁਤ ਟਾਈਮ ਪਹਿਲਾਂ ਦਾ ਕਟਿੰਗ ਕਰਕੇ ਰੱਖਿਆ ਸੀ ਤੇ ਅੱਜ ਹੀ ਸਟਿਚ ਕਰਨ ਲੱਗੇ ਹਾਂ। ਇਹ ਸਲਵਾਰ ਆ, ਸਲਵਾਰ ਦੇ ਵਿੱਚ ਜਿਹੜਾ ਪ੍ਰਿੰਟ ਸੀ ਰਸਟ ਕਲਰ ਦਾ, ਉਹ ਅਸੀਂ ਪੌਂਚਿਆਂ ਤੇ ਲਗਾ ਲਿਆ ਪਲੇਨ, ਤੇ ਉੱਪਰ ਹੁਣ ਆਪਾਂ ਲੇਸ ਲਗਾਵਾਂਗੇ, ਉਹਦੇ ਨਾਲ ਥੋੜਾ ਜਿਹੜਾ ਡਿਜ਼ਾਈਨਿੰਗ ਲੱਗੇਗਾ। ਘੇਰੇ ਤੇ ਵੀ ਸੇਮ ਇਦਾਂ ਹੀ ਡਿਜ਼ਾਈਨ ਬਣਨਾ, ਗਲੇ ਤੇ ਬਾਹਾਂ ਤੇ ਆਪਾਂ ਇਹੀ ਜਿਹੜਾ ਰਸਟ ਕਲਰ ਦਾ ਕੱਪੜਾ ਹੈ, ਕੱਪੜਾ ਜਿਹੜਾ ਮੈਂ ਲਿਆ ਗ੍ਰੇਸ ਕਾਟਨ ਦਾ ਲਿਆ, ਤੇ ਇਹਨੂੰ ਪਹਿਲਾਂ ਮੈਂ ਵਾਸ਼ ਕਰ ਲਿਆ ਸੀ ਕਿ ਇਹਦੇ ਵਿੱਚੋਂ ਕਲਰ ਤੇ ਨਹੀਂ ਨਿਕਲਦਾ। ਜੇ ਤੁਸੀਂ ਕਦੀ ਵੀ ਇਦਾਂ ਦਾ ਡਿਜ਼ਾਈਨ ਬਣਾਓ ਤਾਂ ਜਿਹੜਾ ਪਲੇਨ ਫੈਬਰਿਕ ਲਗਾਓ ਤਾਂ ਉਹਨੂੰ ਪਹਿਲਾਂ ਵਾਸ਼ ਕਰਕੇ ਦੇਖ ਲਓ, ਕਿਉਂਕਿ ਅਗਰ ਜੇ ਕਲਰ ਨਿਕਲਿਆ ਤੇ ਉਹ ਪੂਰੇ ਸੂਟ ਨੂੰ ਲੱਗ ਸਕਦਾ। ਗਲੇ ਦੀ ਆਪਾਂ ਕਟਿੰਗ ਕਰ ਲਈ ਸੀ। ਜੇ ਤੁਹਾਨੂੰ ਪੂਰੀ ਕਟਿੰਗ ਤੇ ਸਟਿਚਿੰਗ ਚਾਹੀਦੀ ਹੋਈ ਤਾਂ ਤੁਸੀਂ ਕਮੈਂਟ ਕਰ ਦਿਓ, ਅਸੀਂ ਤੁਹਾਨੂੰ ਜ਼ਰੂਰ ਵੀਡੀਓ ਜਿਹੜੀ ਸ਼ੇਅਰ ਕਰਾਂਗੇ ਵੀ ਮੈਂ ਗਲਾ ਇਹ ਕਿੱਦਾਂ ਬਣਾਇਆ। ਮੈਂ ਗਲੇ ਦੇ ਵਿੱਚ ਇਹਦੇ ਨਾਲ ਨਾਲ ਇੱਕ ਪੇਸਟਿੰਗ ਪਹਿਲਾਂ ਲੱਗਦੀ ਹੁੰਦੀ, ਉਹ ਮੈਂ ਨਹੀਂ ਲਗਾਈ ਕਿਉਂਕਿ ਗਲੇ ਤੋਂ ਬਹੁਤ ਹੀ ਮੋਟਾ ਹੋ ਜਾਂਦਾ। ਇਸ ਕਰਕੇ ਜਿਹੜੇ ਆਪਾਂ ਪੱਟੀਆਂ ਲਗਾਉਣੀਆਂ ਸਿਰਫ ਉਹੀ ਪੇਸਟਿੰਗ ਦੀਆਂ ਲਗਾਉਣੀਆਂ ਆ। ਨੀਚੋਂ ਦੋ ਇੰਚ ਦਾ ਕੱਟ ਰੱਖ ਕੇ ਤੇ ਤਿਰਛਾ ਜਿਹੜਾ ਕਟਿੰਗ ਕੀਤਾ ਆ ਸਾਢੇ ਚੌਦਾਂ ਇੰਚ, ਹਾਫ ਇੰਚ ਮਾਰਜਨ ਚਲਾ ਜਾਏਗਾ ਵਿੱਚ ਤੇ ਚੌਦਾਂ ਇੰਚ ਜਿਹੜਾ ਤਿਆਰ ਰਹਿ ਜਾਏਗਾ ਗਲਾ। ਹੁਣ ਇਹ ਸੌਖਾ ਤਰੀਕਾ ਹੈ ਕਿ ਲੇਸ ਨੂੰ ਜਿਹੜਾ ਸਿੱਧੇ ਕਰਕੇ ਪੁੱਠੀ ਕਰਕੇ ਲਗਾਈ ਸੀਗੀ ਆਪਾਂ, ਹੁਣ ਸਿੱਧੀ ਕਰਕੇ ਇਹਦੇ ਉੱਪਰ ਸੀਨ ਲਗਾ ਦੇਣੀ ਆ ਤੇ ਜਿਹੜੀ ਪੱਟੀ ਆ ਉਹ ਬਿਲਕੁਲ ਨੀਚੇ ਰਹਿਣ ਦੇਣੀ ਆ। ਇਹਦੇ ਨਾਲ ਕੀ ਹੋਏਗਾ ਕਿ ਇੱਕ ਤੇ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪਏਗੀ ਤੇ ਦੂਜਾ ਇੱਕ ਸੀਨ ਦੇ ਵਿੱਚ ਹੀ ਜਿਹੜਾ ਬੜਾ ਸੋਹਣਾ ਇਹ ਐਡਜਸਟ ਹੋ ਜਾਣਾ ਆ। ਇੰਨਾ ਕੁ ਡਿਫਰੈਂਸ ਰੱਖਣਾ ਕਿ ਜਿਹੜੀ ਦੂਜੇ ਵਾਲੀ ਪੱਟੀ ਉਹ ਬਿਲਕੁਲ ਆਰਾਮ ਨਾਲ ਵਿੱਚ ਆ ਜਾਏ, ਕਿਉਂਕਿ ਫਿਰ ਆਪਾਂ ਇਹਨੂੰ ਇਹਦੇ ਵਿੱਚ ਇੱਕ ਕੱਪੜਾ ਲਗਾਉਣਾ ਹੁੰਦਾ ਜਿਹੜਾ ਪੂਰਾ ਗਲੇ ਨੂੰ ਕਵਰ ਕਰਦਾ। ਹੁਣ ਸਾਡੀ ਇਹ ਸੀਨ ਲੱਗਣ ਤੋਂ ਬਾਅਦ ਇਹਦੇ ਸੈਂਟਰ 'ਚ ਜਿੰਨਾ ਆਪਾਂ ਗਲਾ ਰੱਖਣਾ, ਗਲਾ ਰੱਖ ਕੇ ਉਸ ਤੋਂ ਬਾਅਦ ਅਸੀਂ ਇਹਦੇ 'ਤੇ ਕੱਪੜਾ ਲਗਾਵਾਂਗੇ। ਪਹਿਲਾਂ ਇਹਨੂੰ ਟੇਬਲ 'ਤੇ ਰੱਖ ਕੇ ਬਿਲਕੁਲ ਸੈੱਟ ਕਰ ਲੈਣਾ ਵੀ ਗਲਾ ਕਿੱਥੇ ਕੁ ਆਉਂਦਾ ਆ, ਉਸ ਹਿਸਾਬ ਨਾਲ ਲਗਾਉਣਾ ਸੀਨ, ਕਿਉਂਕਿ ਫਿਰ ਗਲਾ ਇੱਧਰ ਉੱਧਰ ਨਹੀਂ ਜਾਏਗਾ। ਸੀਨ ਜਿਹੜੀ ਪਹਿਲੀ ਸੀਨ ਲਗਾਈ ਉਹਦੇ ਉੱਪਰ ਹੀ ਲਗਾ ਲੈਣੀ ਹੈ ਬਿਲਕੁਲ। ਹੁਣ ਇਹਦੇ ਨਾਲ ਨਾਲ ਇੱਕ ਲੇਸ ਹੋਰ ਅਟੈਚ ਕਰ ਦਾਂਗੇ। ਲੇਸ ਅਟੈਚ ਕਰਨ ਲਈ ਜਿਹੜਾ ਦੂਜਾ ਧਾਗਾ ਲਾਉਣਾ ਪੈਂਦਾ ਲੇਸ ਤੇ ਕਲਰ ਦਾ।
ਗਲਾ ਸਾਡਾ ਬਣ ਕੇ ਤਿਆਰ ਆ। ਹੁਣ ਇੱਦਾਂ ਦੀਆਂ ਆਪਾਂ ਬਾਹਾਂ ਤਿਆਰ ਕਰਾਂਗੇ ਤੇ ਇੱਦਾਂ ਦਾ ਹੀ ਘੇਰਾ ਤਿਆਰ ਕਰਾਂਗੇ। ਘੇਰੇ ਤੇ ਬਾਹਾਂ ਦੇ ਵਿੱਚ ਜਿਹੜਾ ਪੇਸਟਿੰਗ ਨਹੀਂ ਪਾਇਆ, ਉਹਨੂੰ ਬਸ ਡਬਲ ਫੋਲਡ ਕਰਕੇ ਤੇ ਇੰਟਰਲੋਕ ਕਰਕੇ ਲਗਾ ਲੈਣੀ ਆ ਪੱਟੀਆਂ, ਤੇ ਉਹਦੇ ਨਾਲ ਹੀ ਸੇਮ ਇੱਦਾਂ ਲੇਸ ਲਗਾ ਲੈਣੀ ਆ। ਇੱਕ ਤਾਂ ਜਿਹੜੀ ਤੁਹਾਡੀ ਸ਼ਰਟ ਆ ਉਹ ਤਰਪਾਈ ਤੋਂ ਵੀ ਥੋੜ੍ਹੀ ਘੱਟ ਹੋ ਜਾਏਗੀ ਤੇ ਜਿਹੜਾ ਡਿਜ਼ਾਈਨ ਆ ਉਹ ਵੀ ਸੋਹਣਾ ਬਣ ਜਾਏਗਾ। ਜਦੋਂ ਆਪਾਂ ਮੋਢੇ ਅਟੈਚ ਕਰਨੇ ਆ ਤਾਂ ਜਦੋਂ ਵੀ ਨੈਕ ਬਣਦਾ ਤਾਂ ਹਾਫ ਇੰਚ ਜਿਹੜੀ ਡਾਊਨ ਕਟਿੰਗ ਕਰਨੀ ਹੁੰਦੀ ਹੈ, ਤਾਂ ਜੋ ਬਾਹਾਂ ਦੇ ਲਾਗੇ ਜ਼ਿਆਦਾ ਪੁੰਗ ਜੇ ਨਾ ਪੈਣ, ਵਲ ਜੇ ਨਾ ਪੈਣ। ਮੋਢੇ ਅਟੈਚ ਕਰ ਲਿਆ, ਸੇਮ ਉੱਦਾਂ ਹੀ ਬਾਕੀ ਸ਼ਰਟ ਵਾਂਗੂ ਫਿਟਿੰਗ ਕਰ ਲੈਣੀ ਆ ਤੇ ਬਾਹਾਂ ਅਟੈਚ ਕਰ ਲੈਣੀਆਂ ਆ। ਬਾਕੀ ਸਾਡਾ ਸੂਟ ਬਣ ਕੇ ਤਿਆਰ ਆ ਪੂਰਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਬਿਲਕੁਲ ਛੋਟੀ ਜਿਹੀ ਵੀਡੀਓ ਆ, ਇਹਦੀ ਕਟਿੰਗ ਦੀ ਵੀਡੀਓ ਸਾਡੇ ਕੋਲ ਅਵੇਲੇਬਲ ਆ। ਜੇ ਸੇਮ ਪੂਰੀ ਕਟਿੰਗ ਚਾਹੀਦੀ ਹੋਈ ਤਾਂ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿੱਦਾਂ ਕਟਿੰਗ ਕੀਤੀ ਆ। ਬਾਕੀ ਇਹ ਸੂਟ ਨੂੰ ਤਰਪਾਈ ਹੋਣ ਵਾਲੀ ਰਹਿ ਗਈ ਆ, ਬਾਕੀ ਤੇ ਪੂਰਾ ਤਿਆਰ ਆ। ਬੜਾ ਹੀ ਸੋਹਣਾ ਗਲਾ ਬਣਿਆ, ਬਾਹਾਂ ਵੀ ਸੇਮ ਤੇ ਘੇਰਾ ਵੀ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਏਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਐਂਡ ਵੀਡੀਓ ਨੂੰ ਸ਼ੇਅਰ ਵੀ ਕਰਿਓ। ਧੰਨਵਾਦ।